PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਪੁਲਿਸ ਥਾਣਾ ਔੜ ਵਿੱਚ ਪੈਂਦੇ ਪਿੰਡ ਚੱਕਦਾਨਾ ਵਿੱਚ ਉਸ ਵਕਤ ਸੋਗ ਦੀ ਲਹਿਰ ਫੈਲ ਗਈ, ਜਦੋਂ ਇੱਥੋਂ ਦਾ ਇੱਕ ਗ੍ਰੀਸ ਤੋਂ ਛੁੱਟੀ ਆਇਆ ਛੱਤੀ ਸਾਲਾ ਨੌਜਵਾਨ ਨਵਾਂ ਸ਼ਹਿਰ ਦੀ ਸਬਜ਼ੀ ਮੰਡੀ ਸਾਹਮਣੇ ਇੱਕ ਬੱਸ ਹੇਠਾਂ ਆ ਗਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਪੁੱਤਰ ਅਜੀਤ ਸਿੰਘ, ਜੋ ਸਾਰੇ ਪਰਿਵਾਰ ਸਮੇਤ ਗ੍ਰੀਸ ਰਹਿੰਦਾ ਸੀ, ਜੋ ਆਪਣੇ ਕੁਝ ਪਰਿਵਾਰਕ ਮੈਂਬਰਾਂ ਸਮੇਤ ਛੁੱਟੀ ਕੱਟਣ ਪਿੰਡ ਆਇਆ ਹੋਇਆ ਸੀ, ਜਿਸ ਨੇ ਕੁਝ ਦਿਨਾਂ ਬਾਅਦ ਹੀ ਗ੍ਰੀਸ ਵਾਪਸ ਜਾਣਾ ਸੀ, ਲੇਕਿਨ ਉਸ ਨੂੰ ਵਾਪਸ ਆਪਣੇ ਬੱਚਿਆਂ ਵਿੱਚ ਜਾਣਾ ਨਸੀਬ ਨਾ ਹੋ ਸਕਿਆ, ਕਿਉਂਕਿ ਉਸ ਦੇ ਦੋ ਬੱਚੇ ਅਤੇ ਪਤਨੀ ਗ੍ਰੀਸ ਵਿੱਚ ਹੀ ਹਨ। ਉਨ੍ਹਾਂ ਦੱਸਿਆ ਕਿ ਹਰਪ੍ਰੀਤ ਸਿੰਘ ਸਵੇਰੇ ਸਕੂਟਰੀ ਤੇ ਸਵਾਰ ਹੋ ਕੇ ਘਰੋਂ ਆਪਣੀ ਸਕੂਟਰੀ ਦੀ ਨੰਬਰ ਪਲੇਟ ਲਗਵਾਉਣ ਲਈ ਨਵਾਂ ਸ਼ਹਿਰ ਗਿਆ ਸੀ ਕਿ ਉਹ ਉੱਥੋਂ ਦੀ ਸਬਜ਼ੀ ਮੰਡੀ ਵਿੱਚੋਂ ਸਬਜ਼ੀ ਖਰੀਦ ਕੇ ਸੜਕ ਦੇ ਦੂਜੇ ਪਾਸੇ ਖੜੀ ਕੀਤੀ ਗਈ ਸਕੂਟਰੀ ਕੋਲ ਡਿਵਾਈਡਰ ਟੱਪ ਕੇ ਜਾਣ ਲੱਗਾ ਤਾਂ ਉਹ ਚੰਡੀਗੜ੍ਹ ਚੌਂਕ ਵੱਲੋਂ ਜਾਂਦੀ ਤੇਜ਼ ਰਫ਼ਤਾਰ ਬੱਸ ਹੇਠਾਂ ਆ ਗਿਆ। ਪੁਲਿਸ ਨੇ ਮੌਕੇ ਤੇ ਪੁੱਜ ਕੇ ਕਾਰਵਾਈ ਕਰ ਦਿੱਤੀ ਹੈ। ਇਸ ਘਟਨਾ ਨਾਲ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ ਅਤੇ ਲੋਕ ਇਹ ਵੀ ਕਹਿ ਰਹੇ ਹਨ ਕਿ ਅਜਿਹੀ ਦੀਵਾਲੀ ਕਿਸੇ ਪਰਿਵਾਰ ਨੂੰ ਨਾ ਆਵੇ ਤੇ ਇਸ ਦੀਵਾਲੀ ਦਾ ਤਿਉਹਾਰ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੂੰ ਕਦੇ ਵੀ ਨਹੀਂ ਭੁੱਲੇਗਾ। ਤੁਸੀਂ ਦੇਖ ਰਹੇ ਹੋ ਛਿੰਜੀ ਲੜੂਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ,
ਪੁਲਿਸ ਨੂੰ ਉਦੋਂ ਆਣਾ ਜਦੋਂ ਕੰਮ ਨਿਬੜ ਜਾਊਗਾ।
ਕਿੰਨਾ ਟਾਈਮ ਹੋ ਗਿਆ ਨੇ ਪਏ ਨੂੰ ਇੱਥੇ?
ਅਭੀ ਦਸ ਪੰਦਰਾਂ ਮਿੰਟ ਹੋ ਗਏ ਇਹਨੂੰ।
ਹੈ ਭੈਣ ਚੋ ਅੱਡੇ ਨਜ਼ਦੀਕ ਵਾ।
ਹਾਂਜੀ, ਆ ਥਾਣੇ ਦੇ ਕੋਲ ਹੈ, ਚੰਡੀਗੜ੍ਹ ਦੇ ਮੋਰੇ ਖੜੇ ਹੁੰਦੇ ਹੈ ਪੁਲਿਸ ਵਾਲੇ।
ਥਾਣੇ ਦੇ ਕੋਲ ਵਾ ਇਹ। ਭੈਣ ਚੋ ਇਹ ਨਹੀਂ ਆਸੇ ਕਿਆ ਕਰੂਗੇ ਉਸ ਇਹਨਾਂ ਦਾ, ਕਿਆ ਹੱਲ ਹੋਊ ਇਹਨਾਂ ਦਾ? ਕੋਈ ਹੈ ਟ੍ਰੈਫਿਕ ਵਾਲਾ ਬੰਦਾ ਹੈ ਕੋਈ ਇੱਥੇ? ਤੁਹਾਨੂੰ ਕਿਹੜਾ ਬੰਦਾ ਟ੍ਰੈਫਿਕ ਵਾਲਾ?
ਕੋਈ ਨਹੀਂ ਹੈਗਾ, ਕੋਈ ਪੀਸੀਆਰ ਵਾਲਾ ਨਹੀਂ ਹੈਗਾ, ਕੋਈ ਨਹੀਂ
ਕੋਈ ਬੰਦਾ ਨਹੀਂ ਭੈਣ ਚੋ ਟ੍ਰੈਫਿਕ ਵਾਲਾ। ਉਹ ਦੇਖੋ ਗੱਡੀਆਂ ਭੂੰਡੀਆਂ ਕਿਤੇ ਸੜਕ ਲੱਗੀ ਪਈਆਂ, ਕੋਈ ਹੈ?
ਆ ਚੰਡੀਗੜ੍ਹ ਜਾਓ, ਕੋਈ ਨਹੀਂ ਆਣਾ। ਖੜੇ ਹੁੰਦੇ ਚੰਡੀਗੜ੍ਹ ਚੌਂਕ ਦੇ ਉੱਥੇ ਨੀਚੇ। ਹੁਣ ਜਦੋਂ ਜਦੋਂ ਬੋਡੀ ਇੱਥੋਂ ਚੱਲ ਜਾਊਗੀ ਨਾ, ਫੇਰ ਜਾਣਾ ਉਹਨਾਂ ਨੇ।
ਹੂੰ ਹਾਂਜੀ
ਜਦੋਂ ਬੋਡੀ ਇੱਥੋਂ ਚੱਲ ਜਾਊਗੀ, ਉਦੋਂ ਜਾਣਾ ਪੁਲਿਸ ਵਾਲਿਆਂ ਨੇ ਕਾਨੂੰਨ।
ਭਾਜੀ, ਤੁਸੀਂ ਇੱਥੇ ਸਾਹਮਣੇ ਸੀਗੇ ਜਦੋਂ ਉਹ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਹੋਇਆ ਦੱਸਿਓ ਮਾੜੀ ਘਟਨਾ।
ਇਹ ਨਾ ਸਤਲੁਜ ਆ, ਮੈਂ ਇੱਧਰ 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 ਏਦਾਂ ਬੋਤਲਾਂ ਲਾ ਰਿਹਾ ਸੀ, ਇੱਧਰੋਂ ਆ ਰਿਹਾ ਸੀ।
ਅੱਛਾ ਜੀ,
ਬੱਸ ਬਹੁਤ ਸਪੀਡ ਨਾਲ ਸੀਗੀ। ਉਹ ਮੁੰਡਾ ਕ੍ਰਾਸ ਕਰਨ ਲੱਗਾ, ਉਹਦੇ ਵਿੱਚ ਵੱਜਾ ਸਿੱਧਾ ਹੀ। ਥੋੜਾ ਡਿਫਰੈਂਟ ਸੀਗਾ ਨਾ, ਬੈਚ ਬ੍ਰੇਕ ਨਹੀਂ ਇਸ ਬੰਦੇ ਨੇ ਮਾਰੀ, ਇੰਨੀ ਤੇਜ਼ ਸੀਗਾ। ਪਹਿਲਾਂ ਹਾਂ, ਪਹਿਲੇ ਮੁੰਡੇ ਪੈਰ ਆਏ, ਮੈਂ ਚੀਕਾਂ ਹੀ ਮਾਰੀਆਂ, ਆਵਾਜ਼ਾਂ ਹੀ ਮਾਰੀਆਂ ਉਹਨੂੰ, ਸਾਰੇ ਰੁਕਿਆ ਨਹੀਂ ਇਹ ਬੰਦਾ।
ਬੱਸ ਵਾਲੇ ਨੇ। ਅੱਛਾ ਜੀ,
ਜਿੱਦਾਂ ਇਹਦਾ ਪੈਰ ਦੇ ਪਿੱਛੇ ਸਿਰ ਆਇਆ, ਮੁੰਡਾ ਉਸੇ ਵੇਲੇ ਡੈੱਡ ਹੋ ਗਿਆ। ਆ ਸਤਲੁਜ ਬੱਸ ਵਾਲੇ ਆ, ਹੁਣ ਡਰਾਈਵਰ ਦੋਨੇ ਭੱਜ ਗਏ ਹੋਏ ਆ, ਡਰਾਈਵਰ ਤੇ ਕੰਡਕਟਰ।
ਅੱਛਾ ਜੀ। ਤੇ ਨਹੀਂ, ਲੱਤ ਤੇ ਤੁਸੀਂ ਕਿੱਦਾਂ ਕਹਿੰਦੇ, ਪਹਿਲਾਂ ਲੱਤ ਤੇ ਬੱਸ ਚੜੀ?
ਪਹਿਲੇ ਲੱਤ ਤੇ ਚੜਿਆ, ਫਿਰ ਬਾਅਦ ਚ ਜੇ ਪਿਛਲੇ ਟਾਇਰ ਨਾ ਉਹ ਉਹਦੇ ਸਿਰ ਤੇ ਚੜ ਗਿਆ ਮੁੰਡੇ ਦੇ, ਉਸੇ ਵੇਲੇ ਮੁੰਡਾ ਡੈੱਡ ਹੋ ਗਿਆ ਖੜੇ ਖੜੇ ਮੌਕੇ।
ਠੀਕ ਆ ਜੀ, ਮੌਕੇ ਤੇ ਮੌਤ ਹੋ ਗਈ ਉਹਦੀ।
ਹਾਂ, ਮੌਕੇ ਤੇ ਹੋ ਗਈ। ਇਹ ਬੱਸ ਤੋਂ ਐਡੀ ਦੂਰ ਸੀ, ਇਹ ਬੱਸ ਵਾਲੇ ਨੇ ਨਹੀਂ ਰੋਕਿਆ ਇਸ ਬੰਦੇ ਨੇ। ਇਹਨੇ ਪਹਿਲਾਂ ਪੈਰ ਮੁੰਡੇ ਦੇ ਥੱਲੇ ਆਇਆ, ਬਾਅਦ ਚ ਸਿਰੇ ਦੇ ਥੱਲੇ ਆਇਆ। ਇਹ ਸਾਰੇ ਨੂੰ ਰੋਕਿਆ, ਉਹ ਅੱਗੇ ਜਾ ਕੇ।
ਮੈਂ ਇੱਥੇ ਖੜਾ ਸੀ, ਮੈਂ ਰੇੜੀ ਲਾਉਂਦੇ ਆ ਭਾਈ।
ਤੁਹਾਡੀ ਰੇੜੀ ਹੈ ਸਾਹਮਣੇ।
ਮੈਂ ਆਵਾਜ਼ਾਂ ਹੀ ਬਹੁਤ ਮਾਰੀਆਂ, ਇਸ ਬੰਦੇ ਨੇ ਰੋਕਿਆ ਨਹੀਂ।
ਚਰਨਜੀਤ ਜੀ। ਇਹ ਬੰਦਾ ਇੱਧਰੋਂ ਨਿਕਲਿਆ, ਇੱਥੋਂ ਕ੍ਰੋਸ ਕੀਤਾ, ਖਾਲੀ ਹੋ ਗਿਆ। ਤੇ ਬੱਸ ਕਾਫੀ ਤੇਜ਼ ਸੀ, ਲੁਧਿਆਣੇ ਤੋਂ ਬੱਸ ਆ ਰਹੀ ਸੀ, ਕਾਫੀ ਤੇਜ਼ ਸੀ। ਰੋਲਾ ਹੀ ਪਿਆ, ਬ੍ਰੇਕ ਨਹੀਂ ਮਾਰੀ ਉਹਨੇ, ਨਹੀਂ ਬ੍ਰੇਕ ਲੱਗੀ, ਨਹੀਂ ਬ੍ਰੇਕ ਲੱਗੀ ਤੋਂ ਤੋਂ ਅੰਡਰ ਪ੍ਰੈਸ਼ਰ ਹੋ ਗਿਆ ਬੰਦਾ।
ਇਸ ਦਾ ਡਰਾਈਵਰ ਆ, ਕੰਡਕਟਰ, ਉਹ ਤੁਸੀਂ ਕਰ ਲਿਆ ਕੌਣ ਆ, ਕਿੱਥੇ ਦਾ?
ਹਾਂ, ਉਹ ਤਾਂ ਕੋਈ ਗੱਲ ਨਹੀਂ, ਇੱਥੋਂ ਲੋਕਲ ਹੀ ਹੈਗੇ ਆ ਉਹ ਤਾਂ ਜੇ ਹਾਂ, ਨੌਲੇਜ ਵਿੱਚ ਸਾਨੂੰ, ਕੋਈ ਗੱਲ ਨਹੀਂ।
ਤੁਹਾਡੀ knowledge ਆ ਨਾ?
ਅੱਡਾ ਇੰਚਾਰਜ ਆ ਗਿਆ ਸੀਗਾ।
ਅੱਛਾ ਜੀ।
ਪਤਾ ਹੀ ਹੈ ਕੌਣ ਚਲਾ ਰਿਹਾ ਸੀਗਾ। ਮੇਨ ਮਕਸਦ ਆਹੀ ਹੈ, ਜਿੱਦਾਂ ਅਨਆਥੋਰਾਈਜ਼ਡ ਲੋਕਾਂ ਨੇ ਆਪਣੀ ਮਰਜ਼ੀ ਨਾਲ ਕੱਟ ਬਣਾਏ ਹੋਏ ਨੇ ਨਾ, ਜੰਗਲਾ ਟੱਪਦੇ ਨੇ ਉਹਨਾਂ।
ਹਾਂਜੀ, ਹਾਂਜੀ।
ਦੇਖੋ, ਇੱਕਦਮ ਬੱਸ ਵਾਲੇ ਨੂੰ ਨਹੀਂ ਪਤਾ ਲੱਗਦਾ, ਤੁਸੀਂ ਇੱਕਦਮ ਦਮ ਜਦੋਂ ਜੰਗਲਾ ਟੱਪੋਗੇ ਤੇ ਫਿਰ ਪ੍ਰੋਬਲਮ ਆ ਜਾਂਦੀ, ਇੱਕਦਮ ਬ੍ਰੇਕ ਨਹੀਂ ਲੱਗਦੀ ਕਿਸੇ ਦੀ।
ਨਹੀਂ ਸਰ, ਵੈਸੇ ਇਹਨਾਂ ਦਾ ਵੀ ਕਸੂਰ ਆ, ਕਿਉਂਕਿ ਇਹ ਤਾਂ ਸਿਰਫ ਟ੍ਰੈਫਿਕ ਏਰੀਆ ਹੈਗਾ ਆ, ਟ੍ਰੈਫਿਕ ਇੱਥੇ ਰਹਿੰਦਾ ਆ, ਬੱਸ ਦੀ ਸਪੀਡ ਲਿਮਟ 'ਚ ਹੋਣੀ ਚਾਹੀਦੀ ਸੀਗੀ। ਤੁਸੀਂ ਇਸ ਚੀਜ਼ ਨੂੰ ਕੀ ਕਿੰਨਾ?
ਮੈਂ ਇਹ ਵੀ ਚਲੋ ਹੈ ਤਾਂ ਦੋਨਾਂ ਨੂੰ ਧਿਆਨ ਰੱਖਣਾ ਚਾਹੀਦਾ।
ਜੀ।
ਰੀਜਨ ਇਹ ਹੋ ਜਾਂਦਾ ਨਾ, ਜਿੱਦਾਂ ਹੁਣ ਤੁਸੀਂ ਜੰਗਲਾ ਟੱਪ ਕੇ ਇੱਕਦਮ ਮੂਹਰੇ ਨੂੰ ਆ ਜਾਓਗੇ, ਬੇਬਸ ਹੋ ਜਾਂਦਾ ਬੰਦਾ, ਫਿਰ ਬ੍ਰੇਕ ਨਹੀਂ ਲੱਗਦੀ।
ਠੀਕ ਹੈ ਜੀ।
ਹੁਣ ਚੌਂਕ ਤੋਂ ਬੰਦੇ ਨੂੰ ਪਤਾ ਲੱਗ ਜਾਂਦਾ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਡਰਾਈਵਰੀ ਕਰਦੇ ਹੋ, ਤੇ ਚੌਂਕ ਤੇ ਤਾਂ ਪਤਾ ਲੱਗ ਜਾਂਦਾ।
ਜੀ।
ਜੇ ਤੁਸੀਂ ਜੰਗਲਾ ਟੱਪ ਕੇ ਮੂਹਰੇ ਆ ਗਏ, ਫਿਰ ਕੰਮ ਔਖਾ ਹੋ ਜਾਂਦਾ। ਫਿਰ ਬ੍ਰੇਕ ਚਾਹੇ ਕੋਈ ਵੀ ਹੋਵੇ, ਫਿਰ ਬ੍ਰੇਕ ਮਾਰਨੀ ਬਹੁਤ ਔਖੀ ਹੈ।
ਠੀਕ ਹੈ ਸਰ।